ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ politicalscience ਦਾ ਟੌਪਿਕ ਕਰ ਰਹੇ ਹਾਂ। ਨੈਕਸਟ ਆਪਣਾ ਟੌਪਿਕ ਹੈਗਾ ਧਰਮ ਤੇ ਭਾਰਤੀ ਰਾਜਨੀਤੀ, religion And Indian politics, Bharat ਦੇ ਵਿੱਚ ਧਰਮ ਤੇ ਰਾਜਨੀਤੀ ਵਿੱਚ ਉੱਭਰਦੀਆਂ ਹੋਈਆਂ ਪ੍ਰਵਿਰਤੀਆਂ। ਹਾਂਜੀ, ਪਹਿਲਾਂ ਇੰਟਰੋਡਕਸ਼ਨ ਆ। ਭਾਰਤ ਇੱਕ ਬਹੁਤ ਧਰਮੀ ਦੇਸ਼ ਹੈ ਤੇ ਭਾਰਤ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਭਾਰਤ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਪਾਰਸੀ ਆਦਿ ਲੋਕ ਰਹਿੰਦੇ ਨੇ। ਪੁਰਾਣੇ ਸਮੇਂ ਦੇ ਵਿੱਚ ਭਾਰਤ ਵਿੱਚ ਧਰਮ ਤੇ ਰਾਜਨੀਤੀ ਵਿੱਚ ਬਹੁਤ ਡੂੰਘਾ ਸੰਬੰਧ ਰਿਹਾ। ਰਾਜਾ ਧਰਮ ਦਾ ਅਨੁਸਰਨ ਕਰਦਾ ਸੀ ਰਾਜਾ, ਠੀਕ ਹੈ। ਤੇ ਰਾਜਾ ਪੁਰੋਹਿਤ ਰਾਜੇ ਦਾ ਧਾਰਮਿਕ ਗੁਰੂ ਹੁੰਦਾ ਸੀ। ਪੁਰੋਹਿਤ ਆ ਜਿਹੜਾ ਕਿ ਰਾਜੇ ਦਾ ਧਾਰਮਿਕ ਗੁਰੂ ਹੁੰਦਾ ਸੀ। ਰਾਜਾ ਜਿਹੜਾ ਰਾਜ ਪੁਰੋਹਿਤ ਤੋਂ ਪ੍ਰਸ਼ਾਸਨ ਤੇ ਹੋਰ ਮਾਮਲਿਆਂ ਦੇ ਵਿੱਚ ਸਲਾਹ ਲੈਂਦਾ ਸੀ। ਬ੍ਰਿਟਿਸ਼ ਸ਼ਾਸਨ ਕਾਲ ਵਿੱਚ ਧਰਮ ਨੇ 1857 ਈਸਵੀ ਦੇ ਸੁਤੰਤਰਤਾ ਸੰਗਰਾਮ ਨੂੰ ਪ੍ਰਭਾਵਿਤ ਕੀਤਾ। ਅੰਗਰੇਜ਼ਾਂ ਨੇ ਧਰਮ ਦਾ ਲਾਭ ਉਠਾ ਕੇ ਫੁੱਟ ਪਾਓ ਤੇ ਸ਼ਾਸਨ ਕਰੋ ਦੀ ਨੀਤੀ ਨੂੰ ਅਪਣਾਇਆ ਤੇ ਸੁਤੰਤਰਤਾ ਦੇ ਬਾਅਦ ਵੀ ਭਾਰਤ ਵਿੱਚ ਧਰਮ ਦਾ ਰਾਜਨੀਤੀ 'ਤੇ ਪ੍ਰਭਾਵ ਬਣਿਆ ਰਿਹਾ। ਭਾਵੇਂ ਸੰਵਿਧਾਨ ਨਿਰਮਾਤਾ ਨੇ ਭਾਰਤ ਨੂੰ ਧਰਮ ਨਿਰਪੱਖ ਰਾਜ ਘੋਸ਼ਿਤ ਕੀਤਾ, ਫਿਰ ਵੀ ਧਰਮ ਦਾ ਰਾਜਨੀਤੀ 'ਤੇ ਕਾਫੀ ਪ੍ਰਭਾਵ ਰਿਹਾ। ਭਾਰਤ ਵਿੱਚ ਧਰਮ 'ਤੇ ਆਧਾਰਿਤ ਰਾਜਨੀਤੀ ਦਾ ਬਹੁਤ ਤੇਜ਼ੀ ਨਾਲ ਵਿਕਾਸ ਹੋਇਆ। ਭਾਰਤ ਵਿੱਚ ਧਰਮ ਤੇ ਰਾਜਨੀਤੀ ਵਿੱਚ ਉੱਭਰਦੀਆਂ ਪ੍ਰਵਿਰਤੀਆਂ ਹੈਗੀਆਂ ਨੇ। ਧਰਮ ਆਧਾਰਿਤ ਰਾਜਨੀਤੀ ਦਾ ਵਿਕਾਸ। ਦੇਸ਼ ਦੀ ਵੰਡ ਦਾ ਮੂਲ ਕਾਰਨ ਧਰਮ ਉੱਤੇ ਆਧਾਰਿਤ ਰਾਜਨੀਤੀ ਦੇ ਵਿਕਾਸ ਦੇ ਕਾਰਨ ਵਿਕਸਿਤ ਹੋਈ ਸੰਪਰਦਾਇਕਤਾ ਦੀ ਖਤਰਨਾਕ ਅੱਗ ਸੀ। ਸੁਤੰਤਰਤਾ ਦੇ ਬਾਅਦ ਵੀ ਧਰਮ 'ਤੇ ਆਧਾਰਿਤ ਰਾਜਨੀਤੀ ਲਗਾਤਾਰ ਵਿਕਸਿਤ ਹੁੰਦੀ ਰਹੀ ਆ। ਅੱਜ ਹਰੇਕ ਰਾਜਨੀਤਿਕ ਦਲ ਆਪਣੇ ਹਿੱਤਾਂ ਲਈ ਧਰਮ ਦਾ ਸਹਾਰਾ ਲੈਂਦਾ। ਰਾਮ ਜਨਮ ਭੂਮੀ ਤੇ ਬਾਬਰੀ ਮਸਜਿਦ ਦਾ ਵਿਵਾਦ ਧਾਰਮਿਕ ਵਿਵਾਦ ਨਾ ਰਹਿ ਕੇ ਰਾਜਨੀਤਿਕ ਵਿਵਾਦ ਆ ਜਿਹੜੀ ਕਿ ਬਣ ਚੁੱਕਿਆ ਤੇ ਅਕਾਲੀਆਂ ਨੇ ਆਪਣੇ ਰਾਜਨੀਤਿਕ ਅੰਦੋਲਨਾਂ ਨੂੰ ਵੀ ਧਰਮ ਯੁੱਧ ਦਾ ਨਾਂ ਦਿੱਤਾ। ਅੱਗੇ ਹੈਗਾ ਧਾਰਮਿਕ ਸਥਾਨਾਂ ਦੀ ਰਾਜਨੀਤੀ ਲਈ ਵਰਤੋਂ। ਧਾਰਮਿਕ ਸਥਾਨਾਂ ਰਾਜਨੀਤੀ ਲਈ ਵਰਤੋਂ। ਪਿਛਲੇ ਕੁਝ ਸਾਲਾਂ ਤੋਂ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਦੀ ਵਰਤੋਂ ਰਾਜਨੀਤਿਕ ਉਦੇਸ਼ਾਂ ਦੀ ਪੂਰਤੀ ਲਈ ਕੀਤੀ ਜਾਣ ਲੱਗੀ ਆ। ਪੰਜਾਬ ਵਿੱਚ ਖੁੱਲ੍ਹੇਆਮ ਰਾਜਨੀਤੀ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚ ਅਕਾਲੀ ਦਲ ਆਮ ਤੌਰ 'ਤੇ ਆਪਣੇ ਰਾਜਨੀਤਿਕ ਸੰਮੇਲਨਾਂ ਧਾਰਮਿਕ ਸਥਾਨਾਂ 'ਤੇ ਹੀ ਕਰਦੇ ਨੇ। ਅੱਗੇ ਹੈਗਾ ਧਰਮ 'ਤੇ ਆਧਾਰਿਤ ਰਾਜਨੀਤਿਕ ਦਲਾਂ ਦੀ ਹੋਂਦ। ਰਾਜਨੀਤਿਕ ਦਲ ਅਕਸਰ ਰਾਜਨੀਤਿਕ ਤੇ ਆਰਥਿਕ ਪ੍ਰੋਗਰਾਮਾਂ ਉੱਤੇ ਸਥਾਪਿਤ ਕੀਤੇ ਜਾਂਦੇ ਨੇ, ਪਰੰਤੂ ਭਾਰਤ ਵਿੱਚ ਅਨੇਕਾਂ ਰਾਜਨੀਤਿਕ ਦਲ ਧਰਮ 'ਤੇ ਆਧਾਰਿਤ ਨੇ। ਵੱਖ-ਵੱਖ ਸੰਪਰਦਾਵਾਂ ਨੇ ਆਪਣੇ ਵਿਸ਼ੇਸ਼ ਹਿੱਤਾਂ ਦੀ ਰਾਖੀ ਲਈ ਰਾਜਨੀਤਿਕ ਦਲਾਂ ਦੀ ਸਥਾਪਨਾ ਕੀਤੀ ਆ। ਅਕਾਲੀ ਦਲ, ਮੁਸਲਿਮ ਲੀਗ, ਹਿੰਦੂ ਮਹਾਸਭਾ, ਸ਼ਿਵ ਸੈਨਾ, ਇਹ ਰਾਜਨੀਤਿਕ ਦਲ ਧਰਮ 'ਤੇ ਆਧਾਰਿਤ ਨੇ ਤੇ ਅਜਿਹੇ ਰਾਜਨੀਤਿਕ ਦਲ ਆਪਣੇ ਧਰਮ ਦੇ ਲੋਕਾਂ ਦੇ ਹਿੱਤਾਂ ਦੀ ਹੀ ਰੱਖਿਆ ਕਰਦੇ ਨੇ ਤੇ ਰਾਸ਼ਟਰ ਹਿੱਤਾਂ ਦੀ ਚਿੰਤਾ ਨਹੀਂ ਕਰਦੇ। ਅੱਗੇ ਹੈਗਾ ਧਾਰਮਿਕ ਦਬਾਅ ਸਮੂਹਾਂ ਦੀ ਸਥਾਪਨਾ। ਭਾਰਤ ਵਿੱਚ ਅਨੇਕਾਂ ਧਾਰਮਿਕ ਸੰਪਰਦਾਵਾਂ ਨੇ ਵਿਸ਼ੇਸ਼ ਹਿੱਤਾਂ ਦੀ ਰਾਖੀ ਲਈ ਦਬਾਅ ਸਮੂਹਾਂ ਦੀ ਸਥਾਪਨਾ ਕੀਤੀ ਆ ਤੇ ਧਾਰਮਿਕ ਦਬਾਅ ਸਮੂਹਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਜਮਾਤੇ ਇਸਲਾਮੀ, ਈਸਾਈ ਕਲਿਆਣ ਸੰਘ, ਐਂਗਲੋ ਭਾਰਤੀ ਸੰਘ, ਸਿੱਖ ਫੋਰਮ, ਸ਼ਿਵ ਸੈਨਾ, ਵਿਸ਼ਵ ਹਿੰਦੂ ਪ੍ਰੀਸ਼ਦ ਅਜਿਹੇ ਹੀ ਦਬਾਅ ਸਮੂਹ ਨੇ। ਅੱਗੇ ਹੈਗਾ ਸੰਪਰਦਾਇਕ ਦੰਗਿਆਂ ਵਿੱਚ ਵਾਧਾ। ਪਿਛਲੇ ਕੁਝ ਸਾਲਾਂ ਤੋਂ ਸੰਪਰਦਾਇਕ ਦੰਗਿਆਂ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋਇਆ। ਦੇਸ਼ ਦੇ ਅਨੇਕਾਂ ਭਾਗਾਂ ਵਿੱਚ, ਵਿਸ਼ੇਸ਼ ਕਰਕੇ ਮੇਰਠ, ਮੁਰਾਦਾਬਾਦ, ਦਿੱਲੀ, ਲਖਨਊ, ਕਾਨਪੁਰ, ਕਸ਼ਮੀਰ, ਇਹਨਾਂ ਵਿੱਚ ਹਿੰਦੂ ਮੁਸਲਿਮ ਦੰਗੇ ਫਸਾਦ ਹੁੰਦੇ ਰਹਿੰਦੇ ਨੇ। ਨਵੰਬਰ 1984 ਈਸਵੀ ਦੇ ਵਿੱਚ ਦੇਸ਼ ਦੇ ਅਨੇਕਾਂ ਭਾਗਾਂ ਵਿੱਚ ਸਿੱਖਾਂ ਨੂੰ ਸੰਪਰਦਾਇਕ ਹਿੰਸਾ ਦਾ ਸ਼ਿਕਾਰ ਬਣਾਇਆ ਗਿਆ। ਅੱਗੇ ਹੈਗਾ ਵੱਖਵਾਦ ਦਾ ਵਿਕਾਸ। ਧਾਰਮਿਕ ਭਾਵਨਾ ਨੇ ਅਲੱਗ-ਅਲੱਗ ਸੰਪਰਦਾਵਾਂ ਵਿੱਚ ਵੱਖਵਾਦ ਦੀ ਪ੍ਰਵਿਰਤੀ ਨੂੰ ਜਨਮ ਦਿੱਤਾ। ਪੰਜਾਬ, ਜੰਮੂ ਕਸ਼ਮੀਰ, ਉੱਤਰ ਪੂਰਬੀ ਰਾਜਾਂ ਵਿੱਚ ਅਲੱਗਵਾਦ ਦੀ ਭਾਵਨਾ ਦਾ ਤੇਜ਼ੀ ਨਾਲ ਵਿਕਾਸ ਹੋ ਰਿਹਾ। ਦੱਖਣੀ ਭਾਰਤ ਵਿੱਚ ਵੀ ਵੱਖਵਾਦ ਦਾ ਵਿਕਾਸ ਹੋ ਰਿਹਾ। ਧਾਰਮਿਕ ਅਸਹਿਣਸ਼ੀਲਤਾ ਵਿੱਚ ਵਾਧਾ। ਸੰਪਰਦਾਇਕਤਾ ਵਿੱਚ ਵਾਧੇ ਦੇ ਫਲਸਰੂਪ ਧਾਰਮਿਕ ਅਸਹਿਣਸ਼ੀਲਤਾ ਵਿੱਚ ਵੀ ਵਾਧਾ ਹੋ ਰਿਹਾ। ਪਿਛਲੇ ਕੁਝ ਲੋਕਾਂ ਦੇ ਵਿੱਚ ਧਾਰਮਿਕ ਕੱਟੜਤਾ ਬਹੁਤ ਜ਼ਿਆਦਾ ਵੱਧ ਗਈ ਹੈ ਅਤੇ ਕਈ ਵਾਰ ਮਾਮੂਲੀ ਜਿਹੀ ਘਟਨਾ ਇੰਨਾ ਜ਼ਿਆਦਾ ਵਿਆਪਕ ਹਿੰਸਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਨਾਲ ਕਈ ਲੋਕ ਮਾਰੇ ਜਾਂਦੇ ਨੇ ਅਤੇ ਕਰੋੜਾਂ ਰੁਪਇਆਂ ਦੀ ਜਾਇਦਾਦ ਬਰਬਾਦ ਹੋ ਜਾਂਦੀ ਆ। ਅਕਸਰ ਹਿੰਦੂ ਲੜਕੀ ਦਾ ਮੁਸਲਮਾਨ ਲੜਕੇ ਨਾਲ ਵਿਆਹ ਜਾਂ ਹਿੰਦੂ ਲੜਕੀ ਦੀ ਮੁਸਲਮਾਨ ਲੜਕੀ ਨਾਲ ਸ਼ਾਦੀ ਦੀ ਘਟਨਾ ਬੜੇ ਸੰਪਰਦਾਇਕ ਦੰਗਿਆਂ ਦਾ ਰੂਪ ਧਾਰਨ ਕਰਦੀ ਹੈ। ਅੱਗੇ ਹੈਗਾ ਰਾਜ ਦੁਆਰਾ ਧਾਰਮਿਕ ਉਤਸਵਾਂ ਵਿੱਚ ਭਾਗ ਲੈਣਾ। ਭਾਰਤ ਸਰਕਾਰ ਅਤੇ ਰਾਜ ਸਰਕਾਰਾਂ ਵੱਖ-ਵੱਖ ਧਾਰਮਿਕ ਸਮਾਰੋਹਾਂ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੀਆਂ ਨੇ ਅਤੇ ਹਰੇਕ ਧਰਮ ਦੇ ਲੋਕਾਂ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵੱਖ-ਵੱਖ ਧਾਰਮਿਕ ਉਤਸਵਾਂ ਨੂੰ ਦੂਰਦਰਸ਼ਨ 'ਤੇ ਦਿਖਾਇਆ ਜਾਂਦਾ। ਧਾਰਮਿਕ ਉਤਸਵਾਂ ਨੂੰ ਰਾਸ਼ਟਰੀ ਪੱਧਰ 'ਤੇ ਮਨਾਇਆ ਜਾਂਦਾ। ਕਈ ਵਾਰ ਕਾਰਖਾਨਿਆਂ, ਡੈਮਾਂ ਆਦਿ ਦਾ ਉਦਘਾਟਨ ਵੀ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਕੀਤਾ ਜਾਂਦਾ। ਰਾਜ ਦਾ ਪ੍ਰਤੱਖ ਅਤੇ ਅਪ੍ਰਤੱਖ ਤੌਰ 'ਤੇ ਧਾਰਮਿਕ ਸਮਾਰੋਹ ਵਿੱਚ ਭਾਗ ਲੈਣਾ ਧਰਮ ਨਿਰਪੱਖਤਾ ਨਾਲ ਮੇਲ ਨਹੀਂ ਖਾਂਦਾ, ਪਰੰਤੂ ਇਸਨੇ ਸੰਪਰਦਾਇਕਤਾ ਨੂੰ ਹੱਲਾਸ਼ੇਰੀ ਦਿੱਤੀ ਆ। ਅੱਗੇ ਹੈਗਾ ਧਾਰਮਿਕ ਘੱਟ ਗਿਣਤੀਆਂ ਨੂੰ ਖੁਸ਼ ਕਰਨ ਦੀ ਨੀਤੀ। ਭਾਰਤ ਵਿੱਚ ਧਰਮ ਲੋਕਤੰਤਰੀ ਦੇਸ਼ ਹੈ ਅਤੇ ਲੋਕਤੰਤਰ ਵਿੱਚ ਹਰੇਕ ਰਾਜਨੀਤਿਕ ਦਲ ਲਈ ਸਮਾਜ ਦੇ ਵੱਖ-ਵੱਖ ਵਰਗਾਂ ਦਾ ਸਮਰਥਨ ਪ੍ਰਾਪਤ ਕਰਨਾ ਜ਼ਰੂਰੀ ਹੁੰਦਾ। ਭਾਰਤ ਵਿੱਚ ਵੱਖ-ਵੱਖ ਰਾਜਨੀਤਿਕ ਦਲ ਸੱਤਾ ਪ੍ਰਾਪਤੀ ਲਈ ਵਿਸ਼ੇਸ਼ ਤੌਰ 'ਤੇ ਘੱਟ ਗਿਣਤੀਆਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਨੇ ਅਤੇ ਉਹਨਾਂ ਦੇ ਵੋਟ ਪ੍ਰਾਪਤ ਕੀਤੇ ਜਾ ਸਕਦੇ ਨੇ, ਤਾਂ ਕਿ ਉਹਨਾਂ ਦੇ ਵੋਟ ਲਏ ਜਾ ਸਕਣ। ਧਰਮ ਅਤੇ ਚੋਣਾਂ। ਭਾਰਤ ਵਿੱਚ ਚੋਣਾਂ ਧਰਮ ਤੋਂ ਹੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਣ ਲੱਗੀਆਂ ਨੇ। ਰਾਜਨੀਤਿਕ ਦਲ ਚੋਣਾਂ ਵਿੱਚ ਉਮੀਦਵਾਰ ਖੜ੍ਹੇ ਕਰਦੇ ਸਮੇਂ ਅਕਸਰ ਹਿੰਦੂ ਬਹੁਗਿਣਤੀ ਚੋਣ ਖੇਤਰ ਤੋਂ ਹਿੰਦੂ ਮੁਸਲਮਾਨਾਂ ਨੂੰ, ਹਿੰਦੂ ਉਮੀਦਵਾਰਾਂ ਨੂੰ, ਮੁਸਲਿਮ ਬਹੁਮਤ ਵਾਲੇ ਖੇਤਰਾਂ ਤੋਂ ਮੁਸਲਮਾਨ ਉਮੀਦਵਾਰਾਂ ਨੂੰ, ਸਿੱਖ ਬਹੁਮਤ ਵਾਲੇ ਖੇਤਰਾਂ ਤੋਂ ਸਿੱਖ ਉਮੀਦਵਾਰਾਂ ਨੂੰ ਖੜ੍ਹਾ ਕੀਤਾ ਜਾਂਦਾ। ਇੰਨਾ ਹੀ ਨਹੀਂ, ਜੇ ਕਿਸੇ ਚੋਣ ਖੇਤਰ ਵਿੱਚ ਕਿਸੇ ਬਰਾਦਰੀ ਦੇ ਜ਼ਿਆਦਾ ਵੋਟਰ ਹਨ ਤਾਂ ਅਕਸਰ ਉਸ ਭਾਈਚਾਰੇ ਦੇ ਉਮੀਦਵਾਰ ਨੂੰ ਹੀ ਖੜ੍ਹਾ ਕੀਤਾ ਜਾਂਦਾ। ਰਾਜਨੀਤਿਕ ਦਲ ਵੋਟਾਂ ਲੈਣ ਲਈ ਲੋਕਾਂ ਦੇ ਧਾਰਮਿਕ ਭਾਵਨਾਵਾਂ ਨੂੰ ਉਕਸਾਉਂਦੇ ਨੇ ਅਤੇ ਧਰਮ ਦੇ ਨਾਂ 'ਤੇ ਵੋਟਾਂ ਮੰਗਦੇ ਨੇ। ਧਰਮ ਨੇ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕੀਤਾ। ਅੱਗੇ ਹੈਗਾ ਧਰਮ ਅਤੇ ਮਤਦਾਨ ਵਿਵਹਾਰ।
ਭਾਰਤੀ ਵੋਟਰ ਧਰਮ ਦੇ ਪ੍ਰਭਾਵ ਵਿੱਚ ਆ ਕੇ ਵੀ ਵੋਟ ਪਾਉਂਦੇ ਨੇ। ਟਿਕਟ ਵੰਡਦੇ ਸਮੇਂ ਚੋਣ ਖੇਤਰ ਦੀ ਰਚਨਾ ਨੂੰ ਧਿਆਨ ਵਿੱਚ ਰੱਖਿਆ ਜਾਂਦਾ। ਅਕਸਰ ਉਸੇ ਧਰਮ ਦੇ ਵਿਅਕਤੀ ਨੂੰ ਵੋਟ ਟਿਕਟ ਦਿੱਤੀ ਜਾਂਦੀ ਆ, ਜਿਸ ਧਰਮ ਦੇ ਲੋਕਾਂ ਦੀਆਂ ਵੋਟਾਂ ਉਸ ਚੋਣ ਖੇਤਰ ਵਿੱਚ ਜ਼ਿਆਦਾ ਹੁੰਦੀਆਂ ਨੇ। ਜ਼ਿਆਦਾਤਰ ਭਾਰਤੀ ਅਨਪੜ੍ਹ ਨੇ ਅਤੇ ਉਹ ਧਰਮ ਦੇ ਨਾਂ 'ਤੇ ਸਾਰਾ ਕੁਝ ਕਰਨ ਲਈ ਤਿਆਰ ਹੋ ਜਾਂਦੇ ਨੇ। ਅੱਗੇ ਹੈਗਾ ਧਰਮ ਦਾ ਮੰਤਰੀ ਮੰਡਲ ਦੇ ਨਿਰਮਾਣ 'ਤੇ ਪ੍ਰਭਾਵ। ਭਾਰਤ ਵਿੱਚ ਕੇਂਦਰੀ ਮੰਤਰੀ ਮੰਡਲ ਅਤੇ ਰਾਜਾਂ ਦੇ ਮੰਤਰੀ ਮੰਡਲ ਨਿਰਮਾਣ ਕਰਦੇ ਸਮੇਂ ਵੱਖ-ਵੱਖ ਧਾਰਮਿਕ ਸੰਪਰਦਾਵਾਂ ਨੂੰ ਨੁਮਾਇੰਦਗੀ ਦੇਣ ਦਾ ਯਤਨ ਕੀਤਾ ਜਾਂਦਾ। ਕੇਂਦਰੀ ਮੰਤਰੀ ਮੰਡਲ ਦਾ ਨਿਰਮਾਣ ਕਰਦੇ ਸਮੇਂ ਪ੍ਰਧਾਨ ਮੰਤਰੀ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਅੱਗੇ ਹੈਗਾ ਧਰਮ ਦਾ ਨੀਤੀ ਨਿਰਮਾਣ ਉੱਤੇ ਪ੍ਰਭਾਵ। ਸੰਪਰਦਾਇਕਤਾ ਨੇ ਨੀਤੀ ਨਿਰਮਾਣ ਉੱਤੇ ਵੀ ਪ੍ਰਭਾਵ ਪਾਉਣਾ ਸ਼ੁਰੂ ਕੀਤਾ। ਸਰਕਾਰ ਨੀਤੀ ਨਿਰਮਾਣ ਕਰਦੇ ਸਮੇਂ ਇਸ ਗੱਲ ਦਾ ਧਿਆਨ ਰੱਖਦੀ ਹੈ ਕਿ ਉਸਦਾ ਕਿਸੇ ਵਿਸ਼ੇਸ਼ ਧਰਮ ਦੇ ਲੋਕਾਂ 'ਤੇ ਬੁਰਾ ਪ੍ਰਭਾਵ ਨਾ ਪਵੇ। ਸਰਕਾਰ ਮੁਸਲਮਾਨਾਂ ਦੇ ਨਿੱਜੀ ਕਾਨੂੰਨ ਪਰਸਨਲ ਲਾਅ ਆਫ ਮੁਸਲਿਮ ਵਿੱਚ ਪਰਿਵਰਤਨ ਕਰਨਾ ਚਾਹੁੰਦੀ ਹੈ। ਅੱਗੇ ਹੈਗਾ ਧਰਮ 'ਤੇ ਉੱਚ ਨਿਯੁਕਤੀਆਂ। ਸਰਕਾਰ ਸਰਵਉੱਚ ਅਦਾਲਤ ਅਤੇ ਉੱਚ ਅਦਾਲਤਾਂ ਦੇ ਜੱਜਾਂ, ਰਾਜਪਾਲਾਂ, ਸੁਰੱਖਿਆ ਸੈਨਾਵਾਂ ਦੇ ਮੁਖੀਆਂ, ਰਾਜਦੂਤਾਂ ਇਹਨਾਂ ਦੀ ਨਿਯੁਕਤੀ ਕਰਦੇ ਸਮੇਂ ਅਕਸਰ ਆਦਮੀ ਦੇ ਧਰਮ ਨੂੰ ਵੀ ਧਿਆਨ ਦੇ ਵਿੱਚ ਰੱਖਦੀ ਹੈ। ਅਜਿਹਾ ਇਸ ਲਈ ਕੀਤਾ ਜਾਂਦਾ ਕਿ ਸਭ ਸੰਪਰਦਾਵਾਂ ਦੇ ਲੋਕਾਂ ਨੂੰ ਉੱਚ ਪਦਵੀਆਂ 'ਤੇ ਨਿਯੁਕਤ ਕਰਕੇ ਵੱਖ-ਵੱਖ ਸੰਪਰਦਾਵਾਂ ਵਿੱਚ ਸੰਤੁਲਨ ਬਣਾਇਆ ਰੱਖਿਆ ਜਾ ਸਕੇ। ਅੱਗੇ ਹੈਗਾ ਬਹੁਗਿਣਤੀ ਦੀ ਸੰਪਰਦਾਇਕਤਾ ਵਿੱਚ ਵਾਧਾ। ਧਾਰਮਿਕ ਘੱਟ ਗਿਣਤੀ ਆਪਣੀ ਭਾਸ਼ਾ, ਸੱਭਿਆਚਾਰ ਅਤੇ ਆਪਣੀ ਰਾਖੀ ਲਈ ਸੰਗਠਿਤ ਹੋ ਕੇ ਵੱਖ-ਵੱਖ ਸੰਗਠਨਾਂ ਦੀ ਸਥਾਪਨਾ ਕਰਦੇ ਨੇ, ਕਿਉਂਕਿ ਘੱਟ ਗਿਣਤੀ ਬਹੁਮਤ ਨਾਲੋਂ ਅਸੁਰੱਖਿਅਤ ਸਮਝਦੇ ਨੇ। ਪਰੰਤੂ ਹੁਣ ਪਿਛਲੇ ਕੁਝ ਸਾਲਾਂ ਤੋਂ ਬਹੁ ਗਿਣਤੀਆਂ ਨੇ ਆਪਣੇ ਹਿੱਤਾਂ ਦੀ ਰਾਖੀ ਲਈ ਸੰਗਠਿਤ ਹੋਣਾ ਸ਼ੁਰੂ ਕੀਤਾ ਅਤੇ ਕਈ ਸੰਗਠਨਾਂ ਦੀ ਸਥਾਪਨਾ ਕੀਤੀ ਗਈ ਹੈ ਅਤੇ ਸ਼ਿਵ ਸੈਨਾ, ਹਿੰਦੂ ਵਿਸ਼ਵ ਹਿੰਦੂ ਪ੍ਰੀਸ਼ਦ, ਇਹਨਾਂ ਸੰਗਠਨਾਂ ਦੀ ਸਥਾਪਨਾ ਇਸੇ ਵਿਚਾਰਧਾਰਾ ਦਾ ਸਿੱਟਾ ਹੈ। ਇਸ ਤਰ੍ਹਾਂ ਹਿੰਦੂ ਸੰਪਰਦਾਇਕਤਾ ਵਿੱਚ ਵਾਧਾ ਹੋ ਰਿਹਾ, ਜੋ ਕਿ ਰਾਸ਼ਟਰ ਦੇ ਹਿੱਤਾਂ ਵਿੱਚ ਨਹੀਂ। ਬਹੁਸੰਖਿਅਕ ਦੀ ਸੰਪਰਦਾਇਕਤਾ ਦੇ ਕਾਰਨ ਸੰਪਰਦਾਇਕਤਾ ਦੀ ਸਮੱਸਿਆ ਹੋਰ ਜ਼ਿਆਦਾ ਗੰਭੀਰ ਹੋ ਰਹੀ ਹੈ। ਹਾਂਜੀ, ਅੱਗੇ ਕਨਕਲੂਜਨ ਆ। ਸੋ ਇਹ ਸੀ ਤੁਹਾਡਾ ਟੌਪਿਕ। Thanks.